ਹਾਂਜੀ, ਜਲੰਧਰ ਦਿਹਾਤੀ ਪੁਲਿਸ ਨੂੰ ਜਿਹੜੀ ਇੱਕ ਨਸ਼ਾ ਤਸਕਰਾਂ ਦੇ ਖ- ਖਿਲਾਫ ਜਿਹੜੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਵੱਲੋਂ, ਉਹਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਆ। ਜਿਹੜੀ ਅ, ਸਾਡੇ ਕੋਲ ਇੱਕ ਅੱਜ ਇਨਫੋਰਮੇਸ਼ਨ, ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਲੋਹੀਆਂ ਏਰੀਆ ਦੇ ਵਿੱਚ, ਸਬ ਡਿਵੀਜ਼ਨ ਸ਼ਾਹਕੋਟ ਏਰੀਆ, ਜਲੰਧਰ ਦਿਹਾਤੀ ਦੇ ਏਰੀਆ ਦੇ ਵਿੱਚ ਅ, ਜਿਹੜੇ ਤਿੰਨ ਅ, ਵਿਅਕਤੀ ਹੈਗੇ ਨੇ, ਜਿਹੜੇ ਜਿਨ੍ਹਾਂ ਦੇ ਪੁਰਾਣੇ ਮੁਕੱਦਮੇ ਵੀ ਦਰਜ ਨੇ, ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਨੇ, ਜਿਨ੍ਹਾਂ ਵਿੱਚ ਰੋਹਿਤ, ਲਵਪ੍ਰੀਤ ਤੇ ਗੁਰਪ੍ਰੀਤ ਗੋਪੀ, ਇਹ ਇਸ ਏਰੀਆ ਦੇ ਵਿੱਚ ਜਿਹੜੇ ਹੈਗੇ ਨੇ ਹੈਰੋਇਨ ਦੀ ਸਮਗਲਿੰਗ ਦਾ ਕੰਮ ਕਰਦੇ ਨੇ। ਤਾਂ ਸਾਡੀ ਇਸ ਇਨਫੋਰਮੇਸ਼ਨ, ਕੰਕਰੀਟ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਅਸੀਂ ਸੀਆਈਏ ਦੀਆਂ ਜਿਹੜੀਆਂ ਪਾਰਟੀਆਂ ਨੂੰ ਅ, ਉੱਥੇ ਡਿਸਪੈਚ ਕੀਤਾ। ਏਰੀਆ ਦੇ ਵਿੱਚ ਜਾ ਕੇ ਜਿਹੜੀ ਉਹਨਾਂ ਨੇ ਆਪਣੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਇਸ ਤਰੀਕੇ ਨਾਲ ਉਹਨਾਂ ਦੀ ਜਿਹੜੀ ਇਨਫੋਰਮੇਸ਼ਨ ਨੂੰ ਡਿਵੈਲਪ ਕੀਤਾ, ਤਾਂ ਇਨਫੋਰਮੇਸ਼ਨ ਬੇਸਡ ਦੇ ਉੱਤੇ ਜਿਹੜੇ ਹੈਗੇ ਨੇ ਇਹਨਾਂ ਸਾਡੀ ਸੀਆਈਏ ਦੀ ਪਾਰਟੀ ਨੇ ਜਿਹੜੇ ਹੈਗੇ ਨੇ ਰੋਹਿਤ ਉਰਫ ਰੋਹੀ ਪੁੱਤਰ ਰਾਮਪਾਲ ਵਾਸੀ ਮੰਡਾਲਾ ਥਾਣਾ ਲੋਹੀਆਂ, ਲਵਪ੍ਰੀਤ ਲੱਭਾ ਵਾਸੀ ਕੁਤਬੀਵਾਲ ਥਾਣਾ ਲੋਹੀਆਂ, ਗੁਰਪ੍ਰੀਤ ਸਿੰਘ ਗੋਪੀ ਪੁੱਤਰ ਬਲਵਿੰਦਰ ਸਿੰਘ ਜਿਹੜਾ ਹੈ ਕੁਤਬੀਵਾਲ ਥਾਣਾ ਲੋਹੀਆਂ, ਇਹਨਾਂ ਨੂੰ ਇੰਟਰਸੈਪਟ ਕੀਤਾ ਜਿਹੜੇ ਕਿ।